ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਦਰਸ਼ਨ ਕਰੋ ਜੀ ਦਸਤਾਰ ਮਾਰਚ ਧਾਰੀਵਾਲ ਗੁਰੂ ਨਾਨਕਪੁਰੀ ਗੁਰਦੁਆਰਾ ਸਾਹਿਬ ਤੋਂ ਹੁੰਦਾ ਹੋਇਆ ਜੀ ਰਣੀਏ ਗੁਰਦੁਆਰਾ ਸਾਹਿਬ ਜਾਊਗਾ ਜੀ ਦਸਤਾਰ ਮਾਰਚ। ਦੇਖੋ ਜੀ, ਨੀਲੀਆਂ ਪੀਲੀਆਂ ਝੰਡੀਆਂ ਲੈ ਕੇ, ਸੋਹਣੀਆਂ ਦਸਤਾਰਾਂ ਸਜਾ ਕੇ ਦਸਤਾਰ ਮਾਰਚ ਦੀ ਆਰੰਭਤਾ ਹੁੰਦੀ ਹੋਈ ਜੀ ਗੁਰੂ ਨਾਨਕਪੁਰੀ ਗੁਰਦੁਆਰਾ ਸਾਹਿਬ ਤੋਂ ਜੀ। ਦਸਤਾਰ ਮਾਰਚ ਖਾਲਸਾ ਸਾਜਨਾ ਦਿਵਸ ਦਿਵਸ ਨੂੰ ਮਨਾਉਂਦੇ ਹੋਏ ਦਸਤਾਰ ਮਾਰਚ ਕੱਢਿਆ ਜਾ ਰਿਹਾ ਜੀ ਧਾਰੀਵਾਲ ਸ਼ਹਿਰ ਵਿੱਚੋਂ ਜੀ। ਇਹ ਹਰ ਸਾਲ ਇਸੇ ਤਰ੍ਹਾਂ ਦਸਤਾਰ ਮਾਰਚ ਕੱਢਦੇ ਆ ਜੀ। ਨਿਹੰਗ ਜਥੇ ਜੀ ਆਏ ਹੋਏ ਆ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਦਰਸ਼ਨ ਕਰੋ ਜੀ ਗੁਰੂ ਨਾਨਕਪੁਰੀ ਗੁਰਦੁਆਰਾ ਸਾਹਿਬ ਧਾਰੀਵਾਲ ਤੋਂ ਦਸਤਾਰ ਮਾਰਚ। ਵਿਸਾਖੀ ਦੇ ਦਿਹਾੜੇ ਨੂੰ ਮਨਾਉਂਦਿਆਂ ਦਸਤਾਰ ਮਾਰਚ ਕੱਢਿਆ ਜਾ ਰਿਹਾ ਜੀ ਧਾਰੀਵਾਲ ਚੋਂ। ਗੁਰੂ ਨਾਨਕਪੁਰੀ ਗੁਰਦੁਆਰਾ ਸਾਹਿਬ ਤੋਂ ਦਸਤਾਰ ਮਾਰਚ ਕੱਢਿਆ ਜਾ ਰਿਹਾ ਜੀ। ਗੁਰਦੁਆਰਾ ਰਣੀਏ ਵਿਖੇ ਜਾਵੇਗਾ, ਧਾਰੀਵਾਲ ਦੇ ਵਿੱਚੋਂ ਹੁੰਦਾ ਹੋਇਆ ਗੁਰਦੁਆਰਾ ਰਣੀਏ 'ਚ ਜਾਊਗਾ ਜੀ ਦਸਤਾਰ ਮਾਰਚ। ਸਾਰੇ ਜਣੇ ਪੀਲੀਆਂ ਨੀਲੀਆਂ ਝੰਡੀਆਂ ਪੱਗਾਂ ਸਜਾਈਆਂ ਹੋਈਆਂ ਜੀ, ਕੇਸਰੀ ਨੀਲੀਆਂ ਪੱਗਾਂ ਸਜਾ ਕੇ ਜੀ ਦਸਤਾਰ ਮਾਰਚ ਦੀ ਤਿਆਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਿੰਘਾਂ ਵੀਰਾਂ ਨੂੰ ਬੇਨਤੀ ਆ ਕਿ ਦੋ ਦੋ ਦੀਆਂ ਲਾਈਨਾਂ ਬਣਾ ਕੇ ਜਾਣਾ ਵਾ। ਇਸ ਕਰਕੇ ਤਰਤੀਬਵਾਰ ਹੀ ਇਸੇ ਆਪਣੇ ਜਿਹੜੇ ਦਸਤਾਰ ਮਾਰਚ ਨੂੰ ਰੱਖਣਾ ਵਾ ਕਿ ਤਾਂ ਕਿ ਵਧੀਆ ਇੱਕ ਸੁਨੇਹਾ ਦੇ ਸਕੀਏ ਕਿ ਸਿੱਖ ਕੌਮ ਜਾਬਤੇ ਵਿੱਚ ਰਹਿ ਕੇ ਆਪਣੇ ਜਾਹੋ ਜਲਾਲ ਦੇ ਨਾਲ ਚੱਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਅੰਦਰੋਂ ਬਾਜਣਾ ਪਾਏ ਕੇ ਗੁਰੂ ਸਿੰਘਾਂ ਦੇ ਜੈਕਾਰੇ ਗਜਾਉਣਗੇ ਗੁਰਾਂ ਦੇ ਪਿਆਰੇ। ਕਰਾ ਬੁਲਾਵੇ ਨਿਹਾਲ ਹੋ ਜਾਵੇ। ਜਗਾ ਦਿਓ ਮਾਲਕੋ ਸਤਿਗੁਰੂ, ਰੱਖ ਲੈਣੀ ਬਿਰਦ ਬਾਣੇ ਦੀ ਲਾਜ। ਅੜਿਓ ਜਪਿਓ ਸ਼ਹੀਦੋ ਸਿੰਘੋ ਸਾਹਿਬੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਫੌਜਾਂ ਦਿਓ ਮਾਲਕੋ ਸਤਿਗੁਰੂ, ਹੋ ਜਾ ਨਜ਼ਰੋ ਨਜ਼ਰ ਨਿਹਾਲ। ਸੋਢੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਅਕਾਲ। ਵਰਿਆ ਅਕਾਲ ਚੜ੍ਹਦਾ ਏ ਬੋਲਿਆ ਪਾਇ ਰੱਖੀ ਆਪਣੇ ਨਾਮ ਦੀ ਸੁਖ ਹੋਵੈ ਨਾਮ ਚਿਤ ਆਵੈ ਨਾਮ
ਚੜ੍ਹਦੀ ਕਲਾ ਤੇਰੇ ਭਾਣੇ
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਜੀਤ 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 ਖਾਲਸਾ ਖਾਲਸਾ
ਰਾਜ ਕਰੇਗਾ।
ਖਾਲਸਾ।
ਵਾਹ ਵਾਹ ਗੋਬਿੰਦ ਸਿੰਘ।
ਆਪੇ ਗੁਰ ਚੇਲਾ।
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 ਰਾਜ ਕਰੇਗਾ।
ਖਾਲਸਾ।
ਰਾਜ ਕਰੇਗਾ।
ਖਾਲਸਾ।
ਰਾਜ ਕਰੇਗਾ।
ਖਾਲਸਾ।
ਤੇਗ ਤੇਗ।
ਫਤਿਹ।
ਤੇਗ ਤੇਗ।
ਫਤਿਹ।
ਤੇਗ ਤੇਗ।
ਫਤਿਹ।
ਰਾਜ ਕਰੇਗਾ।
ਖਾਲਸਾ।
ਰਾਜ ਕਰੇਗਾ।
ਖਾਲਸਾ।
ਰਾਜ ਕਰੇਗਾ।
ਖਾਲਸਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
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 ਰਾਜ ਕਰੇਗਾ।
ਖਾਲਸਾ।
ਰਾਜ ਕਰੇਗਾ।
ਖਾਲਸਾ।
ਰਾਜ ਕਰੇਗਾ।
ਖਾਲਸਾ।
ਪੰਥ ਕੀ ਪੰਥ ਕੀ ਵਾਹ ਵਾਹ ਗੋਬਿੰਦ ਸਿੰਘ।
ਜੀਤ। ਜੀਤ। ਆਪੇ ਗੁਰ ਚੇਲਾ।
ਵਾਹ ਵਾਹ ਗੋਬਿੰਦ ਸਿੰਘ।
ਆਪੇ ਗੁਰ ਚੇਲਾ।
ਗੋਬਿੰਦ ਸਿੰਘ।
ਆਪੇ ਗੁਰ ਚੇਲਾ।
ਵਾਹ ਵਾਹ ਗੋਬਿੰਦ ਸਿੰਘ।
ਆਪੇ ਗੁਰ ਚੇਲਾ।
ਰਾਜ ਕਰੇਗਾ।
ਖਾਲਸਾ।
ਰਾਜ ਕਰੇਗਾ।
ਖਾਲਸਾ।
ਰਾਜ ਕਰੇਗਾ।
ਅੰਕਲ ਜੀ, ਕੀ ਹਾਲ ਹੈ?
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਨ ਭਾਵੇ। ਖਾਲਸਾ ਖਾਲਸਾ ਫਤਿਹ ਫਤਿਹ ਜੀ। ਖਾਲਸਾ ਖਾਲਸਾ ਜੀ। ਸਜਾਉਣਾ ਖਾਲਸਾ ਲੱਖਾਂ ਵਿੱਚ ਦਿਸੂਗਾ ਨਿਆਰਾ, ਐਸਾ ਮਹਿਲ ਸਜਾਉਣਾ ਖਾਲਸਾ, ਜਿਹੜਾ ਲੱਖਾਂ ਵਿੱਚ ਦਿਸੂਗਾ ਨਿਆਰਾ, ਐਸਾ ਮਹਿਲ ਸਜਾਉਣਾ ਖਾਲਸਾ। ਸਜਾਉਣਾ ਖਾਲਸਾ, ਐਸਾ ਮਹਿਲ ਸਜਾਉਣਾ ਖਾਲਸਾ।
ਗੋਬਿੰਦ ਸਿੰਘ ਜੀ।
ਆਹੋ ਆਹੋ ਗੋਬਿੰਦ ਸਿੰਘ ਜੀ, ਆਹੋ ਆਹੋ ਗੋਬਿੰਦ ਸਿੰਘ ਜੀ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਗੁਰੂ ਤੇਰਾ
ਗੁਰੂ ਤੇਰਾ ਚੇਲਾ, ਰਾਜਾ ਵਾਲਾ ਸੱਚਾ ਪਾਤਸ਼ਾਹ।
ਸੱਚਾ ਪਾਤਸ਼ਾਹ।
ਬਾਜਾਂ ਵਾਲਾ ਜੀ ਸੱਚਾ ਪਾਤਸ਼ਾਹ।
ਗੁਰੂ ਤੇਰਾ ਚੇਲਾ, ਬਾਜਾਂ ਵਾਲਾ ਸੱਚਾ ਪਾਤਸ਼ਾਹ।
ਅਤੇ ਗੁਰੂ ਤੇਰਾ ਮੈਂ ਚੇਲਾ, ਰਾਜਾ ਵਾਲਾ ਸੱਚਾ ਪਾਤਸ਼ਾਹ।